ਸਤਿ ਸ੍ਰੀ ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰੇ ਮਿੱਤਰਾਂ ਨੂੰ। ਮੈਂ ਰਾਜਸਥਾਨ ਖੇਤ ਆਇਆ ਸੀ ਤੇ ਆਪਣੇ ਗੁਆਂਢੀਆਂ ਦੇ ਆਏ ਤਾਂ ਮੈਨੂੰ ਵੀਰ ਕਹਿੰਦਾ ਜੀ ਇਹ ਬਹੁਤ ਇੱਥੇ ਚੀਜ਼ਾਂ ਦੱਸਣ ਵਾਲੀਆਂ ਹੈ ਵੀ ਇਹ ਜਿਹੜਾ ਪੁਰਾਣੇ ਆਪਣੇ ਜਿਵੇਂ ਪਿੰਡ ਹੁੰਦੇ ਸੀਗੇ ਜਾਂ ਖੇਤੀ ਹੁੰਦੀ ਸੀ, ਉਹ ਵਾਕਈ ਇਸ ਤਰ੍ਹਾਂ ਦੀ ਹੁੰਦੀ ਸੀ, ਬਜ਼ੁਰਗ ਦੱਸਦੇ ਰਹੇ ਹੈ। ਤੇ ਜਦੋਂ ਜ਼ਮੀਨਾਂ ਦੀ ਕਮੀ ਆ ਗਈ ਸਾਡੇ ਏਰੀਏ 'ਚ, ਤਾਂ ਉੱਥੋਂ ਕੁਝ ਬੰਦੇ ਟ੍ਰੇਨ ਚੜ੍ਹ ਕੇ ਉਹਨਾਂ ਨੇ ਸਾਡੇ ਪਰਿਵਾਰਾਂ 'ਚੋਂ ਹੀ ਲੂਣਕਰਸਰ ਜ਼ਮੀਨਾਂ ਲੈਣੀਆਂ, ਸਾਡੇ ਬੰਦੇ ਗੁਰੂ ਸਾਹਿਬ ਕੋਲੇ ਚਲੇ ਗਏ ਹੈ ਨਾ ਉਧਰ ਨੂੰ। ਤੇ ਉਦੋਂ ਬੱਕਰੀਆਂ ਭੇਡਾਂ ਵੇਚ ਕੇ ਲੋਕਾਂ ਨੇ ਟਰੈਕਟਰ ਲੈ ਲੈਣੇ ਜਾਂ ਇਹੋ ਜਿਹਾ ਕੁਛ ਹੁੰਦਾ ਸੀ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਕਿਵੇਂ ਆ ਨਾ। ਇੱਥੇ ਵੇਖੋ ਵੀ ਉਹ ਸਾਹਮਣੇ ਆਹ ਹੁਣ ਬੱਚੇ ਆ ਭੇਡਾਂ ਦੇ ਲੇਲੇ, ਤੇ ਭੇਡਾਂ ਚਾਰਨ ਵਾਸਤੇ ਭੇਜੀਆਂ ਵੀਆਂ ਇਹਨਾਂ ਨੇ। ਇੱਧਰ ਗਾਈਆਂ ਨਾਲ, ਉਹ ਬੱਕਰੀਆਂ ਛੋਟੀਆਂ ਬਰਬਰੀ ਚਿੱਟੀਆਂ ਬੱਕਰੀਆਂ। ਆਹ ਉੱਚੇ ਥਾਂ ਤੇ ਛੋਟੇ ਛੋਟੇ ਮਕਾਨ ਹੈ, ਟਾਹਲੀਆਂ, ਜੰਡੀਆਂ, ਛਾਂ ਹੈ। ਵੇਖੋ, ਊਠ ਗੱਡੀ ਅਜੇ ਵੀ ਵਰਤਦੇ ਆ ਇਹ, ਆਹ ਊਠ ਹੈ। ਤੇ ਇੱਧਰ ਜਿਹੜੀ ਜ਼ਮੀਨ ਆ ਤੁਸੀਂ ਵੇਖੋ, ਆਹ ਜਿਹੜੀ ਖਾਲੇ ਤੋਂ ਨੀਵੀਂ ਜ਼ਮੀਨ ਹੈ, ਠੀਕ ਹੈ ਜੀ। ਤਾਂ ਖਾਲੇ ਤੋਂ ਨੀਵੀਂ ਜ਼ਮੀਨ ਆ ਤਾਂ ਵੱਢਵਾਂ ਪਾਣੀ ਪੈਂਦਾ ਇੱਧਰ। ਉਹ ਕਿਆਰੇ ਪਾਏ ਹੋਏ ਆ ਇਹਨਾਂ ਨੇ, ਉਹ ਵੇਖੋ ਵੱਟਾਂ ਦਿਸਦੀਆਂ ਹੋਣੀਆਂ, ਠੀਕ ਹੈ। ਇਹਦੇ 'ਚ ਵੱਟਾਂ ਇਹ ਨਹੀਂ, ਇਹ ਫੁਆਰੇ ਨਾਲ ਬੀਜੀ ਵੀ ਹੈ। ਇੱਧਰ ਉੱਚੇ ਪਾਸੇ ਨੂੰ ਤੁਸੀਂ ਵੇਖੋ, ਉਹ ਆਹ ਸੋਲਰ ਲੱਗਿਆ ਹੋਇਆ, ਆਹ ਉੱਚਾ ਟਿੱਬਾ ਹੁੰਦਾ ਜਾਂਦਾ ਇੱਧਰ ਨੂੰ, ਤਾਂ ਉਹ ਫੁਆਰਾ ਚੱਲੀ ਜਾਂਦਾ, ਤਾਂ ਫੁਆਰੇ ਨਾਲ ਇਹਨਾਂ ਨੇ ਸਰ੍ਹੋਂ ਬੀਜੀ ਵੀ ਹੈ, ਠੀਕ ਹੈ ਜੀ। ਉਹ ਨੀਰਾ ਰੱਖਿਆ ਹੋਇਆ, ਨੀਰਾ ਵੀ ਆਪਣੇ ਹੁੰਦਾ ਸੀ, ਪਸ਼ੂਆਂ ਨੂੰ ਪਾਉਂਦੇ ਹੁੰਦੇ ਸੀਗੇ। ਤਾਂ ਇਸ ਤਰ੍ਹਾਂ ਦੇ ਇੱਥੇ ਹਾਲਾਤ ਹੈ, ਮਤਲਬ ਆਹ ਕਣਕ ਬੀਜੀ ਵੀ ਹੈ, ਕਣਕ, ਸਰ੍ਹੋਂ ਹੁਣ ਇਹਨਾਂ ਦੀ ਬਜਾਂਦ ਹੋਈ ਵੀ ਹੈ, ਜ਼ਿਆਦਾ ਦੋ ਫਸਲਾਂ ਇਹਨਾਂ ਨੇ ਬੀਜੀਆਂ। ਤਾਂ ਰੂੜੀ ਦੀ ਖਾਦ ਪਾਉਂਦੇ ਆ, ਤਾਂ ਥੋੜ੍ਹੀ ਬਹੁਤ ਹੁਣ ਦੂਜੀਆਂ ਖਾਦਾਂ। ਦਰਖਤ ਤੁਸੀਂ ਵੇਖੋ ਇੱਥੇ ਜੰਡ, ਜੰਡੀਆਂ, ਮਲੇ। ਉਹ ਜਿਹੜੀ ਏਰੀਆ ਤੁਸੀਂ ਸਾਹਮਣੇ ਵੇਖ ਰਹੇ ਆ, ਬੁਰਜੀਆਂ ਵਗੈਰਾ, ਇੱਥੋਂ ਆਰਮੀ ਏਰੀਆ ਸ਼ੁਰੂ ਹੋ ਜਾਂਦਾ ਮਹਾਜਨ ਫੀਲਡ। ਤੇ ਇਹ 80 ਕਿਲੋਮੀਟਰ ਲੰਮਾ ਤੇ 60 ਕਿਲੋਮੀਟਰ ਚੌੜਾ ਹੈਗਾ। ਇੱਥੇ ਟੈਂਕਾਂ ਦੀ ਐਕਸਰਸਾਈਜ਼ ਸਾਰੀ ਇੱਥੇ ਹੁੰਦੀ ਹੈ ਆਪਣੇ ਨਾਰਥ ਇੰਡੀਆ ਦੀ। ਤਾਂ ਇਹਦੇ ਨਾਲ ਉਹ ਵੇਖੋ ਬੁਰਜੀਆਂ ਲੱਗੀਆਂ ਹੋਈਆਂ ਨਾ, ਉਹ ਸਾਰਾ ਆਰਮੀ ਦਾ ਏਰੀਆ। ਇਹਦੇ 'ਚ ਬੜੇ ਦਰਖਤ ਖੜ੍ਹੇ ਆ ਪੁਰਾਣੇ ਤੋਂ ਪੁਰਾਣੇ। ਹੋਰ ਮਤਲਬ ਇੱਥੇ ਜਿਵੇਂ ਝਾੜੀਆਂ ਝੂੜੀਆਂ ਸਿਸਟਮ ਉਹੋ ਜਿਹਾ, ਖਿੱਪਾਂ ਖੁੱਪਾਂ ਸਾਰੇ ਭਰਿਆ ਪਿਆ, ਇਹ ਜੰਗਲ ਹੀ ਹੈ ਇੱਕ ਹਿਸਾਬ ਦਾ। ਤਾਂ ਤੁਸੀਂ ਵੇਖੋਗੇ ਤੁਹਾਨੂੰ ਸਾਰਾ ਲੱਗੂਗਾ। ਆਹ ਖਿੱਪਾਂ ਦੀ ਛੱਤ ਪਾ ਕੇ ਇਹਨਾਂ ਨੇ ਸ਼ੈੱਡ ਪਾਏ ਵੇ ਆ, ਉੱਧਰ ਵੀ ਪਾਏ ਵੇ ਆ ਵੇਖੋ ਪਸ਼ੂਆਂ ਵਾਲੇ, ਤੇ ਇੱਧਰ ਵੀ ਪਾਏ ਵੇ ਆ। ਬਸ ਸਿੰਪਲੀਸਿਟੀ ਵਾਲੀ ਜ਼ਿੰਦਗੀ ਜੀ ਆ, ਸਲੋ ਜੀ। <laughs> ਮੈਨੂੰ ਐਂ ਲੱਗਦਾ ਵੀ 40 ਕੁ ਸਾਲ, 50 ਸਾਲ ਪਹਿਲਾਂ ਆਪਣਾ ਵੀ ਇਹੋ ਜਿਹਾ ਕੁਝ ਹੀ ਹੁੰਦਾ ਹੋਊਗਾ। ਤਾਂ ਇੰਨਾ ਕੁ ਇਹ ਆਪਾਂ ਇਹਨਾਂ ਨੂੰ ਪਿੱਛੇ ਕਹਿਣਾ ਸ਼ਬਦ ਨਹੀਂ ਸਹੀ, ਮਤਲਬ ਇੰਨਾ ਗੈਪ ਆ ਆਪਣਾ ਇਹਨਾਂ 'ਚ। ਤਾਂ ਜਿਵੇਂ ਹੋਰ ਕੰਟਰੀ ਦਾ ਆਪਣੇ ਨਾਲੋਂ ਗਾਂਹ। ਤਾਂ ਬਾਈ ਜੀ ਵੀ ਨਾਲ ਆਏ ਵੇ ਅੱਜ। ਇਹ ਜਲੰਧਰ ਤੋਂ ਮੈਂ ਲੈ ਕੇ ਆਇਆ, ਇਹਨਾਂ ਨਾਲ ਪਹਿਲਾ ਐਕਸਪੀਰੀਅੰਸ ਹੈ ਇਹ ਆ, ਕਿਉਂਕਿ ਦੁਆਬੇ ਵਾਲੇ ਆਪਾਂ ਨੂੰ ਤਾਂ ਨੇੜੇ ਲੱਗਦਾ ਰਾਜਸਥਾਨ, ਤਾਂ ਆਪਣਾ ਗਏ ਵੀ ਇੱਧਰੋਂ ਹੀ ਆ ਬੰਦੇ ਬਹੁਤ ਜ਼ਿਆਦਾ, ਹੈ ਨਾ। ਮਾਲਵਾ ਤਾਂ ਟਿੱਬਿਆਂ ਦਾ ਥਾਂ ਹੀ ਰਿਹਾ। ਇਹ ਦੁਆਬੇ ਵਾਲੇ ਆ ਭਾਈ ਅੰਬੀਆਂ ਦੇ।
ਦੇਸ਼ ਚੋਂ ਆਏ ਆ, ਦਰਿਆਵਾਂ ਦੇ ਦੇਸ਼ ਚੋਂ ਆਏ ਆ ਨਾ। ਤਾਂ ਇਹਨਾਂ ਨੂੰ ਵੀ ਬੜਾ ਲੱਗਿਆ ਵੀ ਯਾਰ ਇਹ ਕਿਸ ਤਰ੍ਹਾਂ ਦਾ ਮਾਹੌਲ ਬਣੀ ਜਾਂਦਾ। ਤੇ ਹੌਲੀ ਹੌਲੀ ਫਸਲਾਂ ਜਿਹੀਆਂ ਹੋਣ ਲਾ ਲਈਆਂ ਇਹਨਾਂ ਨੇ ਬਾਈ। ਤਾਂ ਇਹ ਸੈਂਟੈਕ ਕੰਪਨੀ ਦੇ ਮਾਲਕ ਹੈ, ਅਸੀਂ ਇਹਨਾਂ ਤੋਂ ਸੋਲਰ ਮੋਟਰਾਂ ਵਗੈਰਾ ਲੈਂਦੇ ਰਹਿੰਦੇ ਹਾਂ। ਤੇ ਇੱਧਰ ਇਹਨਾਂ ਦਾ ਬਿਜ਼ਨਸ ਹੈਗਾ, ਸਪਲਾਈ ਬਹੁਤ ਹੈ। ਤਾਂ ਇਹਨਾਂ ਨੇ ਕੁਛ ਆਪਦੇ ਬੰਦਿਆਂ ਨੂੰ ਡੀਲਰਸ ਵਗੈਰਾ ਬਣਾ ਰਹੇ ਆ ਨਵੇਂ, ਉਹਨਾਂ ਨੂੰ ਮਿਲਣਾ ਸੀ। ਤੇ ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਹੀ ਚੱਲੋ, ਤੁਹਾਨੂੰ ਵਿਆਹ ਵੀ ਵਿਖਾਈਏ। ਰਾਤ ਅਸੀਂ ਕੱਲ੍ਹ ਗੰਗਾਨਗਰ ਵਿਆਹ ਸੀਗਾ ਪਰਸੋਂ, ਕੱਲ੍ਹ ਅਸੀਂ ਮੱਡ ਹਾਊਸ ਵਗੈਰਾ ਸੀਗੇ ਮੇਰੇ ਦੋਸਤ ਦੇ ਬਣੇ, ਉੱਥੇ ਰਾਤ ਲਾਏ। ਫਿਰ ਕੋਈ ਸੋਲਰ ਦੇ ਪਲਾਂਟ ਚੈੱਕ ਕਰਨੇ ਸੀ, ਉਹ ਕਰਦਾ ਆਇਆ। ਇਹ ਆਪਦੇ ਬੰਦਿਆਂ ਨੂੰ ਪਦਮਪੁਰ, ਇੱਥੇ ਅਰਜੁਨ ਸਰ ਮਿਲਦੇ ਆਉਂਦੇ ਆ। ਠੀਕ ਹੈ ਜੀ। ਤਾਂ ਅਸੀਂ ਟਰੈਵਲ ਵੀ ਕਰ ਰਹੇ ਹਾਂ, ਬਿਜ਼ਨਸ ਟੂਰ ਵੀ ਹੈ ਤੇ ਐਂਟਰਟੇਨ ਵੀ ਕਰ ਰਹੇ ਹਾਂ ਸਾਰੇ। ਮਤਲਬ ਵਧੀਆ ਲੱਗਦਾ ਸਾਨੂੰ ਇੱਥੇ ਆ ਕੇ। ਹਵਾ ਬੜੀ ਸ਼ੁੱਧ ਹੈ ਬਾਈ ਜੀ, ਕੋਈ ਆਵਾਜ਼ ਵੂਜ ਨਹੀਂ ਸੁਣਦੀ। ਵੇਖੋ, ਕੋਈ ਟ੍ਰੈਫਿਕ ਹੈ ਨਹੀਂ ਨਾ ਇੱਧਰ।
ਕੋਈ ਸ਼ੋਰ ਨਹੀਂ ਗਾ ਤੇ ਮੌਸਮ ਬੜਾ ਸਾਫ਼ ਆ।
ਬਿਲਕੁਲ ਸਾਫ਼।
ਮੈਨੂੰ ਐਂ ਲੱਗਦਾ।
ਇਹ ਨਾ ਜਦੋਂ ਮੈਂ
ਸਾਡੇ ਤਾਂ ਧੂੜ ਧੱਪਾ ਹੀ ਇੰਨਾ ਵੀ
ਹੋਰ ਨੋਟ ਕੀਤੀ ਹੈ ਜੀ, ਪਿੱਛੇ ਜਿਹੇ ਮੈਂ ਬਾਈ ਏਅਰ ਗਿਆ।
ਐਂ ਲੱਗਣ ਡਿਆ ਵੀ ਯਾਰ ਜਿਹੜਾ ਸਾਡੇ ਧੂੰਏਂ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਆ।
ਹਾਂਜੀ।
ਇੱਥੇ ਤਾਂ ਹੈ ਹੀ ਨਹੀਂ ਹੈ, ਜਮਾਂ ਹੀ ਬਿਲਕੁਲ ਸਾਫ਼। ਤਾਂ ਅਸਮਾਨ ਵੱਲ ਨਿਗਾਹ ਮਾਰੋ, ਜਮਾਂ ਸਿੱਧੀ ਅੱਗਾ ਤਾਂਹ ਜਾਂਦੀ ਨਿਗਾਹ।
ਮੈਂ ਬੰਬੇ ਗਿਆ ਸੀ ਪਿੱਛੇ ਜਿਹੇ, ਬਾਈ ਏਅਰ ਅਸੀਂ ਗਏ, ਚੰਡੀਗੜ੍ਹੋਂ ਲਈ ਫਲਾਈਟ ਮੈਂ। ਤੇ ਜਦੋਂ ਤੁਸੀਂ ਇਹਦੇ ਉੱਤੋਂ ਦੀ ਜਾਂਦੇ ਆ ਰਾਜਸਥਾਨ ਦੇ, ਉੱਧਰ ਵੀ ਆਪਣੇ ਤੇ ਅੱਗੇ ਵੀ ਗੁਜਰਾਤ ਸਾਰਾ ਹੈ ਨਾ, ਤਾਂ ਉੱਥੇ ਮਤਲਬ ਬੱਦਲ ਹੀ ਬੱਦਲ ਦਿਸਦੇ ਆ ਥੱਲੇ। ਬੱਦਲਾਂ 'ਚ ਜਹਾਜ਼ ਤੁਰਿਆ ਜਾਂਦਾ ਤਾਂ ਥੱਲੇ ਕੁਛ ਨਹੀਂ ਪਤਾ ਲੱਗਦਾ, ਤੁਸੀਂ ਦੇਖਦੇ ਆ। ਜਦੋਂ ਰਾਜਸਥਾਨ ਆ ਜਾਂਦਾ ਤਾਂ ਸਾਰੀ ਧਰਤੀ ਉੱਪਰੋਂ ਦਿਸਦੀ ਹੁੰਦੀ ਹੈ। ਉਦੋਂ ਪਤਾ ਲੱਗ ਜਾਂਦਾ ਵੀ ਇੱਕ ਬੱਦਲ ਵੀ ਹੈ ਨਹੀਂ ਗਾ, ਕੋਈ ਕੋਈ ਫੰਬਾ ਜਿਹਾ ਦਿਸਦਾ ਹੁੰਦਾ ਬੱਦਲਾਂ ਦਾ। ਇਹ ਵੀ ਮੈਂ ਉਦੋਂ ਨੋਟ ਕੀਤਾ ਸੀ। ਮੈਂ ਕਿਹਾ ਹੁਣ ਰਾਜਸਥਾਨ ਆ ਗਿਆ, ਫਿਰ ਮੈਂ ਕੋਸ਼ਿਸ਼ ਕੀਤੀ ਪੁੱਛਣ ਦੀ, ਜਾਣਨ ਦੀ। ਫਿਰ ਅਨਾਊਂਸਮੈਂਟ ਵੀ ਹੋਈ ਵੀ ਹੁਣ ਆਪਾਂ ਇੰਨਾ ਦੂਰ ਆ ਗਏ ਹਾਂ, ਹੁਣ ਆਪਾਂ ਇੰਨੇ ਉੱਚੇ ਆ, ਆਪਾਂ ਰਾਜਸਥਾਨ ਤੋਂ ਲੰਘ ਰਹੇ ਹਾਂ। ਤਾਂ ਉੱਥੇ ਕੋਈ ਬੱਦਲ ਨਹੀਂ ਦਿਸਦਾ, ਤਾਂ ਅਸਮਾਨ ਸਾਰਾ ਸਾਫ਼ ਹੀ ਹੈ, ਰੇਗਿਸਤਾਨ ਏਰੀਆ। ਠੀਕ ਹੈ ਜੀ।
ਇਹ ਬਹੁਤ ਵਧੀਆ ਦੌਰ ਦੇ ਵਿੱਚ ਜ਼ਿੰਦਗੀ ਬਸਰ ਕਰ ਰਿਹਾ ਮੇਰੇ ਹਿਸਾਬ ਨਾਲ।
ਸੌਖੇ ਹੈ, ਹਾਂ।
ਨੈਚੁਰਲ ਜ਼ਿੰਦਗੀ ਹੈ ਇਹਨਾਂ ਦੀ।
ਕੋਈ ਭੱਜ ਦੌੜ ਨਹੀਂ।
ਹਰ ਚੀਜ਼ ਨੈਚੁਰਲ ਆ ਇਹਨਾਂ ਦੀ, ਕੋਈ ਇਹਨਾਂ ਨੂੰ ਫਰਟੀਲਾਈਜ਼ਰ ਵਾਲੀ ਮੈਨੂੰ ਕੋਈ ਚੀਜ਼ ਨਹੀਂ ਨਜ਼ਰ ਆਉਂਦੀ।
ਬਹੁਤ ਘੱਟ ਹੈ, ਥੋੜ੍ਹੀ ਹੈ ਅਜੇ ਵੀ, ਬਹੁਤ ਥੋੜ੍ਹੀ ਹੈ।
ਸਾਰਾ ਕੁਝ ਹੀ ਇਹਨਾਂ ਦੇ ਕੋਲ ਸਮਝ ਲਓ ਵੀ ਨੈਚੁਰਲੀ ਆਰਗੈਨਿਕ ਕਹਿ ਸਕਦੇ ਇਹਨੂੰ।
ਹਾਂ, ਬਿਲਕੁਲ ਜੀ।
ਵੀ ਨੈਚੁਰਲੀ ਆਰਗੈਨਿਕ ਇਹ।
ਸਾਦਾ ਜੀਵਨ ਜਿਹਾ ਆਪਦਾ ਜਿਉਈ ਜਾਂਦੇ ਆ।
ਬਹੁਤ ਹੀ ਸੋਹਣਾ ਜੀਵਨ।
ਤੇ ਬਾਹਲੇ ਭੱਜਣ ਨੱਠਣ ਵਾਲੇ ਹੈ ਨਾ, ਉਹ ਅੱਗੇ ਗੱਲ ਕਰਦੇ ਹੁੰਦੇ ਆ ਵੀ ਚੁੰਚਨ ਵਾਲਾ ਸੀ, 62,000 ਕਰੋੜ ਦੀ ਜਾਇਦਾਦ ਬਣਾਈ, 60 ਸਾਲ ਦੀ ਉਮਰ 'ਚ ਮਰ ਗਿਆ ਤੇ ਮਗਰੋਂ ਪਛਤਾਉਂਦਾ ਹੀ ਗਿਆ ਵੀ ਯਾਰ ਆਪਾਂ ਜ਼ਿੰਦਗੀ ਇੰਜੋਏ ਨਹੀਂ ਕੀਤੀ। ਠੀਕ ਹੈ, ਤਾਂ ਆਨੰਦ ਮਾਣਨਾ ਇਹ ਕੋਈ ਅਮੀਰੀ ਗਰੀਬੀ ਨਾਲ ਨਹੀਂ ਸੰਬੰਧ ਇਹਦਾ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਵੇਖਣ ਵਾਸਤੇ। ਤੁਹਾਨੂੰ ਨਵਾਂ ਨਵਾਂ ਕੁਝ ਦਿਖਾਉਂਦੇ ਰਹਿੰਦੇ, ਸ਼ੌਂਕ ਹੈ ਮੇਰਾ ਇਹ। ਮਿਹਰਬਾਨੀ।